ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਇਹ ਤੋ ਬ੍ਰਹਮ ਵਿਚਾਰ, ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 733। ਹੁਣ ਤੱਕ 7 ਸ਼ਬਦ ਸੰਪੂਰਨ ਹੋਏ ਨੇ। ਸੂਹੀ ਮਹੱਲਾ ਚੌਥਾ, ਘਰ ਛੇਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆ, ਊਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ, ਕ੍ਰਿਸ਼ਨ ਉਤਰਿਆ ਘਰ ਜਿਸ ਜਾਏ। ਹਾਂਜੀ।
ਸੂਹੀ ਮਹੱਲਾ ਚੌਥਾ।
ਸੂਹੀ ਮਹੱਲਾ ਚੌਥਾ।
ਘਰ ਛੇਵਾਂ।
ਘਰ ਛੇਵਾਂ।
ਇੱਕ ਓੰਕਾਰ।
ਇੱਕ ਓੰਕਾਰ।
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਨੀਚ ਜਾਤ ਹਰ ਜਪਤਿਆਂ,
ਨੀਚ ਜਾਤ ਹਰ ਜਪਤਿਆਂ,
ਊਤਮ ਪਦਵੀ ਪਾਏ।
ਉਤਮ ਪਦਵੀ ਪਾਏ।
ਪੂਛੋ ਬਿਦਰ ਦਾਸੀ ਸੁਤੈ,
ਪੁੱਛੋ ਬਿਦਰ ਦਾਸੀ ਸੁਤੈ,
ਕਿਸਨ ਉਤਰਿਆ ਘਰ ਜਿਸ ਜਾਏ।
ਕਿਸਨ ਉਤਰਿਆ ਘਰ ਜਿਸ ਜਾਏ।
ਹਰ ਕੀ ਅਕਥ ਕਥਾ ਸੁਨੋ ਜਨ ਭਾਈ,
ਹਰ ਕੀ ਅਕਥ ਕਥਾ ਸੁਨੋ ਜਨ ਭਾਈ।
ਜਿਤ ਸਹਸਾ ਦੁਖ ਭੂਖ ਸਭ ਲਹਿ ਜਾਏ।
ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ।
ਰਹਾਉ।
ਰਹਾਉ।
ਸੂਹੀ ਮਹੱਲਾ ਚੌਥਾ, ਘਰ ਛੇਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗ ਵਿੱਚ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਇਹ ਸ਼ਬਦ ਛੇਵੇਂ ਘਰ ਵਿੱਚ ਮਹਾਰਾਜ ਗਾਉਣ ਦੀ ਤਕੀਦ ਤੇ ਆਰੰਭਤਾ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਇੱਕ ਹੈ, ਇੱਕ ਰਸ ਹੈ, ਸਰਬ ਵਿਆਪਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਉਹਦੀ ਬਖਸ਼ਿਸ਼ ਹੁੰਦੀ। ਇਸ ਸ਼ਬਦ ਦੇ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਪ੍ਰਮਾਤਮਾ ਦਾ ਨਾਮ ਸਿਮਰਨ ਸਾਨੂੰ ਇਹ ਜਾਤਾਂ ਪਾਤਾਂ ਦੇ ਬੰਧਨਾਂ ਚੋਂ ਕੱਢਦਾ ਹੈ। ਨੀਚਾ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਪਰ ਇਹ ਗੱਲ ਮੈਨੂੰ ਕਹਿਣੀ ਪੈ ਰਹੀ ਹੈ ਕਿ ਅਸੀਂ ਕੁੱਤੇ ਦੀ ਪੂੰਛ ਹਾਂ, ਅਸੀਂ ਉਹ ਚੀਜ਼ ਨੂੰ ਛੱਡ ਨਹੀਂ ਰਹੇ। ਸਾਨੂੰ ਤੇ ਮਹਾਰਾਜ ਨੇ ਉੱਚਾ ਕੀਤਾ, ਪਰ ਅਸੀਂ ਭਗਤਾਂ ਨੂੰ ਥੱਲੇ ਲਾਉਣ ਦੇ ਚੱਕਰ 'ਚ ਪਏ ਹੋਏ ਹਾਂ। ਅਸੀਂ ਉਹਨਾਂ ਗੁਰਮੁਖ ਪਿਆਰੇ ਜਿਨ੍ਹਾਂ ਨੇ ਸਾਨੂੰ ਸੇਧ ਦਿੱਤੀ, ਜਿਨ੍ਹਾਂ ਨੇ ਸਾਨੂੰ ਜਿਉਣਾ ਸਿਖਾਇਆ ਨਾ, ਅਸੀਂ ਭਗਤਾਂ ਨੂੰ ਵੀ ਜਾਤਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਲੱਗੇ ਹੋਏ ਹਾਂ ਕਰਨ, ਜਦ ਕਿ ਗੁਰੂ ਸਾਹਿਬਾਨ ਨੇ ਸਾਰਿਆਂ ਨੂੰ ਇੱਕ ਕੀਤਾ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਉੱਥੇ ਰਵਿਦਾਸ ਜੀ, ਨਾਮਦੇਵ ਜੀ, ਤਰਲੋਚਨ ਜੀ, ਧੰਨਾ ਜੀ, ਗੁਰੂ ਸਾਹਿਬਾਨ ਆਪ ਸਾਰਿਆਂ ਨੂੰ ਟੇਕਦੇ ਹਾਂ, ਸਾਰੇ ਹੀ ਬਰਾਬਰ ਨੇ, ਸਾਰੇ ਹੀ ਬਰਾਬਰ ਨੇ ਉੱਥੇ ਸਾਡੇ ਲਈ। ਪਰ ਅਸੀਂ ਪਤਾ ਨਹੀਂ ਕਿਉਂ ਆਪਣੇ ਆਪ ਨੂੰ, ਕਿਉਂਕਿ ਅਸੀਂ ਆਪ ਨੀਵੇਂ ਆ ਨਾ, ਅਸੀਂ ਉੱਚਾ ਨਹੀਂ ਹੋਣਾ ਚਾਹੁੰਦੇ, ਅਸੀਂ ਕਹਿੰਦੇ ਹਾਂ ਉਹ ਹੀ ਨੀਵੇਂ ਆ ਜਾਣ ਥੱਲੇ। ਜੇ ਕੋਈ ਕਹੇ ਨਾ ਸੂਰਜ ਥੱਲੇ ਆ ਜੀ, ਅਸੀਂ ਸੂਰਜ ਬਰਾਬਰ ਕਿਵੇਂ ਹੋ ਸਕਦੇ ਹਾਂ ਜੀ? ਨਹੀਂ, ਇਹ ਕਦੇ ਵੀ ਨਹੀਂ ਹੋ ਸਕਦਾ। ਸੂਰਜ ਕਦੇ ਵੀ ਕਿਸੇ ਦਾ ਨਹੀਂ, ਸੂਰਜ ਤੇ ਸਾਰਿਆਂ ਦਾ ਹੈ। ਇਸ ਤਰ੍ਹਾਂ ਉਹ ਸੂਰਜ ਦੇ ਸਮਾਨ ਨੇ ਉਹ ਲੋਕ, ਉਹ ਤੇ ਸਾਰਿਆਂ ਦੇ ਨੇ, ਕਿਸੇ ਇੱਕ ਜਾਤ ਦੇ ਨਹੀਂ ਹੋ ਸਕਦੇ। ਇੱਥੇ ਹੁਣ ਮਹਾਰਾਜ ਨੇ ਉਦਾਹਰਨਾਂ ਦੇ ਕੇ ਸਮਝਾਇਆ ਸਾਨੂੰ ਮਹਾਰਾਜ ਨੇ ਕਿ ਜਿਨ੍ਹਾਂ ਨੇ ਨਾਮ ਜਪਿਆ ਤੇ ਉਹਨੂੰ ਸਿਮਰਨ ਕਰਨ ਵਾਲੇ ਨੇ ਨਾ, ਉਹ ਐਸੀ ਅਵਸਥਾ ਤੇ ਨੇ ਉੱਪਰ ਕਿ ਉਹਨਾਂ ਦਾ ਅਵਸਥਾ ਇਕੁਅਲ ਹੈ, ਬਰਾਬਰ ਹੈ, ਭਾਵੇਂ ਲੋਕ ਉਹਨਾਂ ਨੂੰ ਨੀਵਾਂ ਕਹੀ ਜਾਣ, ਛੋਟਾ ਕਹੀ ਜਾਣ, ਉਹ ਸਾਡੀ ਆਪਣੀ ਬਦਕਿਸਮਤੀ। ਇੱਥੇ ਹੁਣ ਮਹਾਰਾਜ ਸਮਝਾ ਰਹੇ ਨੇ ਕਿ ਨੀਚ ਜਾਤ ਹਰ ਜਪਦਿਆਂ, ਨੀਚ ਜਾਤ ਹਰ ਜਪਤਿਆਂ ਊਤਮ ਪਦਵੀ ਪਾਏ। ਭਾਵੇਂ ਕੋਈ ਨੀਵੀਂ ਜਾਤ ਦਾ ਕਿਉਂ ਨਾ ਹੋਵੇ, ਜਦੋਂ ਹਰੀ ਦਾ ਨਾਮ ਸਿਮਰਨ ਕਰਦਿਆਂ ਕਰਦਿਆਂ ਕਹਿੰਦੇ ਉੱਚੀ ਅਵਸਥਾ ਤੇ ਚਲਾ ਗਿਆ, ਉੱਤਮ ਪੁਰਸ਼ਾਂ 'ਚ ਉਹਦਾ ਨਾਮ ਆ ਗਿਆ, ਉਹ ਤੇ ਵੱਡਿਆਂ 'ਚ ਆ ਗਿਆ। ਕੌਣ ਵੱਡਾ? ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਗੁਰਮਤਿ ਤੇ ਇਹ ਮੰਨਦੀ ਹੈ ਕਿ ਵੱਡਾ ਤੇ ਉਹ ਹੈ ਜਿਹਨੇ ਪ੍ਰਮਾਤਮਾ ਨਾਲ ਲਿਵ ਲੱਗੀ ਜਿਹਦੀ। ਪੂਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਪਹਿਲੀ ਉਦਾਹਰਨ ਦਿੱਤੀ ਕਿ ਨੇ ਪੁੱਛੋ ਭਾਈ, ਦਾਸੀ ਸੁੱਤ ਕਹਿੰਦੇ ਸਨ, ਦਾਸੀ ਦਾ ਪੁੱਤਰ ਬਿਦਰ ਨੂੰ ਬਹੁਤਾ ਸਤਿਕਾਰ ਨਹੀਂ ਦਿੰਦੇ ਸਨ ਪਾਂਡਵ, ਪਰ ਕ੍ਰਿਸ਼ਨ ਜੀ ਜਦੋਂ ਵੀ ਕਿਤੇ ਆਏ ਹਸਤਨਾਪੁਰ ਤਾਂ ਉਹਨਾਂ ਦਾ ਬਸੇਵਾ ਜਦੋਂ ਵੀ ਰਹਿੰਦੇ ਜਾ ਕੇ ਬਿਦਰ ਦੇ ਘਰ ਹੀ ਠਹਿਰਦੇ। ਕਿਉਂ? ਪ੍ਰੇਮ ਦੇ ਕਾਰਨ ਹੈ ਸਾਰੀ, ਪ੍ਰੇਮ ਦੇ ਕਾਰਨ ਹੈ ਸਾਰੀ ਸਾਰੀ ਗੱਲ। ਜਿਹੜੇ ਇਹ ਉੱਚੀ ਅਵਸਥਾ ਵਾਲੇ ਲੋਕ ਹੁੰਦੇ ਨੇ ਨਾ, ਉਹ ਇਹ ਗੱਲਾਂ ਨੂੰ ਸਮਝਦੇ ਨੇ, ਜਾਣਦੇ ਨੇ। ਦੁਰਯੋਧਨ ਨੇ ਬੜਾ ਔਖਾ ਹੋ ਕੇ ਕਿਹਾ ਕ੍ਰਿਸ਼ਨ ਜੀ ਨੂੰ ਕਿ ਮੇਰੇ ਘਰ ਵਿੱਚ ਇੰਨੇ ਪਦਾਰਥ ਨੇ, ਤੂੰ ਉੱਥੇ ਜਾ ਕੇ ਕਿਉਂ ਠਹਿਰਦਾ ਹੈ? ਉਦੋਂ ਫਿਰ ਕ੍ਰਿਸ਼ਨ ਜੀ ਨੇ ਕਿਹਾ ਕਿ ਉਹਦਾ ਜਿਹੜਾ ਅਲੂਣਾ ਸਾਗ ਵੀ ਮੈਨੂੰ ਖੀਰ ਸਮਾਨ ਵਾਂਗੂ ਲੱਗਦਾ ਹੈ। ਉਹਦਾ ਅਲੂਣਾ ਸਾਗ ਨਾ ਜਿਹੜਾ ਬਣਿਆ ਹੋਇਆ ਸੀ, ਮੈਨੂੰ ਤੇ ਦੁੱਧ ਵਰਗਾ ਲੱਗਿਆ, ਖੀਰ ਵਰਗਾ ਲੱਗਿਆ। ਤੇਰੇ ਇਹ ਪਦਾਰਥ ਨੇ ਜਿਹੜੇ, ਇਹਨਾਂ ਵਿੱਚ ਬੇਈਮਾਨੀ ਦਾ ਖੂਨ ਝਲਕਦਾ ਹੈ। ਗੁਰੂ ਨਾਨਕ ਪਾਤਸ਼ਾਹ ਵੀ ਇਸੇ ਤਰ੍ਹਾਂ ਹੀ ਭਾਈ ਲਾਲੋ ਦੇ ਘਰ ਠਹਿਰੇ ਤੇ ਮਲਕ ਭਾਗੋ ਨੇ ਵੀ ਆਖਿਆ ਕਿ ਮੇਰੇ ਵਧੀਆ ਪਦਾਰਥ, ਮੇਰੇ ਵਧੀਆ ਵਿਛਾਉਣੇ, ਨਾਨਕ ਤੂੰ ਇੱਥੇ ਆ ਕੇ ਬੈਠਦਾ। ਤਾਂ ਉਦੋਂ ਵੀ ਮਹਾਰਾਜ ਨੇ ਕਿਹਾ ਕਿ ਨਹੀਂ ਮਲਕ ਭਾਗੋ, ਉਹਦੀ ਕੋਧਰੇ ਦੀ ਸੁੱਕੀ ਰੋਟੀ ਮੈਨੂੰ ਦੁੱਧ ਵਰਗੀ ਲੱਗਦੀ ਹੈ। ਪਰ ਅਸੀਂ ਉਹਨਾਂ ਦੇ ਇਹਨਾਂ ਇਸ਼ਾਰਿਆਂ ਨੂੰ ਨਹੀਂ ਸਮਝ ਸਕੇ। ਅੱਜ ਵੀ ਤੁਸੀਂ ਵੇਖ ਲਓ, ਅੱਜ ਦੇ ਜੋ ਮਹਾਂਪੁਰਸ਼ ਨੇ, ਗਰੀਬ ਦੇ ਘਰੇ ਕੋਈ ਨਹੀਂ ਵੜਦਾ। ਜਿਹੜਾ ਮਹਾਨ ਪੁਰਸ਼ ਹੈ, ਵਧੀਆ ਪੁਰਸ਼ ਹੈ, ਉਹ ਹਮੇਸ਼ਾ ਗਰੀਬ ਦੇ ਘਰੇ ਹੀ ਜਾਏਗਾ, ਠਹਿਰੇਗਾ। ਗਰੀਬ ਦਾ ਮਤਲਬ ਇਹ ਨਹੀਂ ਕਿ ਕੰਗਾਲੀ ਕਰਕੇ, ਭਾਵ ਉੱਚੀ ਸੁੱਚੇ ਜੀਵਨ ਵਾਲੇ ਲੋਕ ਨੇ ਜਿਹੜੇ, ਉਹਦੇ ਬਾਰੇ ਅਸੀਂ ਕਦੇ ਪੁੱਛਿਆ ਹੀ ਨਹੀਂ ਵੀ ਤੇਰਾ ਜੀਵਨ ਕਿਹੋ ਜਿਹਾ, ਜਿਹੜੀ ਤੂੰ ਇਹ ਪਦਾਰਥ ਸਾਨੂੰ ਲੈ ਕੇ ਆਇਆ, ਕਿੱਥੋਂ ਲੈ ਕੇ ਆਇਆ ਭਾਈ? ਇਹ ਜਿਹੜਾ ਤੂੰ 11,000 ਰੁਪਈਆ, 2 ਲੱਖ ਰੁਪਈਆ ਮੈਨੂੰ ਦੇ ਚੱਲੇ ਆ, ਇਹ ਕਿੱਥੋਂ ਲੈ ਕੇ ਆਇਆ? ਕਦੇ ਪੁੱਛਿਆ ਕਿਸੇ ਨੇ? ਨਹੀਂ। ਸਿਰਫ ਪੈਸੇ ਚਾਹੀਦੇ ਨੇ। ਪਰ ਇੱਥੇ ਉਧਰੋਂ ਉਦਾਹਰਨ ਦੇ ਜਿਨ੍ਹਾਂ ਨੇ ਨਾਮ ਜਪੇ ਆ, ਨਾਮੀ ਲੋਕ ਨੇ, ਸਿਮਰਨ ਕਰਨ ਵਾਲੇ ਲੋਕ ਸਨ, ਗੁਣਾਂ ਨਾਲ ਭਰਪੂਰ ਸਨ, ਉਹਨਾਂ ਦੀ ਕਦਰ ਕੀਤੀ ਉਹਨਾਂ ਨੇ। ਤਾਂ ਮਹਾਰਾਜ ਕਹਿੰਦੇ ਪੁੱਛੋ ਜਾ ਕੇ ਭਾਈ, ਪੁੱਛ ਲਓ। ਕਹਿੰਦੇ ਪਹਿਲਾਂ ਸਭ ਤੋਂ ਪਹਿਲੀ ਗੱਲ ਕਰਦੇ ਨੇ ਦੁਆਪਰ ਦੀ, ਪੁੱਛੋ ਬਿਦਰ ਦਾਸੀ ਸੁਤੈ ਕਿਸਨ ਉਤਰਿਆ ਘਰ ਜਿਸ ਜਾਏ। ਕਹਿੰਦੇ ਵੇਖੋ ਕ੍ਰਿਸ਼ਨ ਜੀ ਉਹਨਾਂ ਦੇ ਘਰ ਜਾ ਕੇ ਉਤਰੇ, ਠਹਿਰੇ। ਹਰ ਕੀ ਅਕਥ ਕਥਾ ਸੁਣੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ। ਇਹ ਹਰੀ ਦੀ ਅਕਥ ਕਥਾ ਹੈ ਭਾਈ ਜਨੋ ਸੁਣੋ। ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਜਿਹਨੂੰ ਸੁਣਨ ਨਾਲ ਅੰਦਰਲੇ ਸਹਸੇ, ਭਰਮ ਭੁਲੇਖੇ, ਦੁੱਖ ਭੁੱਖ, ਕਹਿੰਦੇ ਸਾਰਾ ਕੁਝ ਲਹਿ ਜਾਏਗਾ ਤੇਰਾ, ਜਦੋਂ ਤੂੰ ਇਸ ਅਕਥ ਕਥਾ ਨੂੰ ਸੁਣੇਗਾ। ਹਾਂਜੀ।
ਰਵਿਦਾਸ ਚਮਾਰ ਉਸਤਤ ਕਰੇ ਹਰ।
ਰਵਿਦਾਸ ਚਮਾਰ ਉਸਤਤ ਕਰੇ ਹਰ।
ਕੀਰਤ ਨਿਮਖ ਇਕ ਗਾਏ।
ਕੀਰਤ ਨਿਮਖ ਇਕ ਗਾਏ।
ਪਤਿਤ ਜਾਤ ਉਤਮ ਭਇਆ।
ਪਤਿਤ ਜਾਤ ਉਤਮ ਭਇਆ।
ਚਾਰ ਵਰਣ ਪਏ ਪਗ ਆਏ।
ਚਾਰ ਵਰਨ ਪਏ ਪਗ ਆਏ।
ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਿਤ ਜਾਤ ਉੱਤਮ ਭਇਆ, ਚਾਰ ਵਰਨ ਪਏ ਪਗ ਆਏ।
ਤੇ ਵੇਖੋ ਅਗਲੀ ਉਦਾਹਰਨ ਰਵਿਦਾਸ ਜੀ ਮਹਾਰਾਜ ਦੀ ਦੇ ਰਹੇ ਨੇ ਕਿ ਰਵਿਦਾਸ ਚਮਾਰ ਉਸਤਤ ਕਰੇ, ਜਿਹਨੂੰ ਲੋਕ ਚਮਾਰ ਕਹਿੰਦੇ ਸਨ। ਕਹਿੰਦੇ ਰਵਿਦਾਸ ਜੀ ਉਸ ਮਾਲਕ ਦੀ, ਉਸ ਪ੍ਰਭੂ ਦੀ ਉਸਤਤ ਕਰਦਾ ਹੈ। ਹਰ ਕੀਰਤ ਨਿਮਖ ਇੱਕ ਗਾਏ, ਤੇ ਉਸ ਪ੍ਰਭੂ ਦੀ ਅੱਖ ਦੇ ਫੋਰ ਜਿੰਨੇ ਸਮੇਂ, ਭਾਵ ਇਕਾਗਰਤਾ ਨਾਲ ਉਸ ਪ੍ਰਭੂ ਦੀ ਕੀਰਤੀ ਕਰਦਾ ਹੈ, ਵਡਿਆਈ ਕਰਦਾ ਹੈ। ਪਤਿਤ ਜਾਤ ਉੱਤਮ ਭਇਆ, ਜਿਹਨੂੰ ਲੋਕ ਪਤਿਤ ਜਾਤ ਕਹਿੰਦੇ ਸਨ, ਡਿੱਗੀ ਹੋਈ ਨੀਵੀਂ ਜਾਤ, ਕਹਿੰਦੇ ਹੁਣ ਉੱਤਮ ਹੋ ਗਿਆ ਭਾਈ। ਚਾਰ ਵਰਨ ਪਏ ਪਗ ਆਏ, ਖੱਤਰੀ ਬ੍ਰਾਹਮਣ ਸ਼ੂਦਰ ਵੈਸ਼, ਕਹਿੰਦੇ ਚਾਰੇ ਹੀ ਵਰਨ ਹੁਣ ਉਹਦੇ ਪੈਰਾਂ ਵਿੱਚ ਆ ਕੇ ਡਿੱਗਦੇ ਨੇ। ਕਿਉਂ? ਕਿਉਂਕਿ ਉਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਉਸ ਪ੍ਰਭੂ ਦੇ ਨਾਮ ਨੂੰ ਗਾਇਆ ਰਵਿਦਾਸ ਜੀ ਨੇ, ਇਸ ਕਰਕੇ ਉਹਦੇ ਅੱਗੇ ਝੁਕਦੇ ਨੇ ਸਾਰੇ। ਹਾਂਜੀ।
ਨਾਮ ਦੇ ਪ੍ਰੀਤ ਲਗੀ ਹਰ ਸੇਤੀ।
ਨਾਮ ਦੇ ਪ੍ਰੀਤ ਲੱਗੀ,
ਪ੍ਰੀਤ ਲੱਗੀ ਹਰ ਸੇਤੀ,
ਲੋਕ ਛੀਂਪਾ ਕਹੈ ਬੁਲਾਏ।
ਲੋਕ ਛੀਪਾ ਕਹੈ ਬੁਲਾਏ।
ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ।
ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ,
ਹਰ ਨਾਮ ਦਿਓ ਲਿਆ ਮੁਖ ਲਾਏ।
ਹਰਿ ਨਾਮ ਦਿਓ ਲਿਆ ਮੁਖ ਲਾਏ।
ਨਾਮ ਦੇ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੈ ਬੁਲਾਏ। ਅਗਲੀ ਉਦਾਹਰਨ ਨਾਮਦੇਵ ਜੀ ਦਿੱਤੇ ਨੇ ਮਹਾਰਾਜ ਕਿ ਨਾਮਦੇਵ ਜੀ ਦੀ ਪ੍ਰੀਤ ਉਸ ਪ੍ਰਭੂ ਨਾਲ ਲੱਗ ਗਈ। ਲੋਕ ਛੀਂਬਾ ਕਹਿ ਕੇ ਬੁਲਾਉਂਦੇ ਨੇ ਵੀ ਇਹ ਤਾਂ ਛੀਂਬਾ ਹੈ, ਛੀਂਬਿਆਂ ਦਾ ਮੁੰਡਾ। ਛੀਂਬੇ ਤੋਂ ਭਾਵ ਸੀਵਣ ਕਰਨ ਵਾਲੇ, ਕੱਪੜੇ ਸਿਉਣ ਵਾਲੇ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲਿਆ ਮੁਖ ਲਾਏ। ਕਹਿੰਦੇ ਵੇਖੋ ਉਸ ਪ੍ਰਭੂ ਨੇ ਐਸੀ ਵਰਤਾ ਵਰਤਿਆ ਕਿ ਆਪਣੇ ਆਪ ਨੂੰ ਉੱਚੇ ਕਹਾਉਣ ਵਾਲੇ ਖੱਤਰੀ ਬ੍ਰਾਹਮਣ ਜਦੋਂ ਦਿਹਰੇ ਵਿੱਚੋਂ ਕੱਢ ਦਿੱਤਾ ਨਾ ਫੜ ਕੇ ਬਾਹਰ, ਕਹਿੰਦੇ ਦਿਹਰਾ ਘੁੰਮ ਗਿਆ। ਨਾਮਦੇਵ ਜੀ ਆਪਣੇ ਰੰਗ ਵਿੱਚ ਰੰਗੇ ਹੋਏ, ਕਹਿੰਦੇ ਬਾਣੀ ਪੜ੍ਹਦੇ ਜਦੋਂ ਉੱਥੇ ਗਏ ਤਾਂ ਲੋਕਾਂ ਨੇ ਅੰਦਰ ਨਹੀਂ ਵੜਨ ਦਿੱਤਾ, ਕਿਉਂਕਿ ਛੋਟੀ ਜਾਤ ਦੇ ਲੋਕਾਂ ਨੂੰ ਸਾਡਾ ਸਮਾਜ, ਸਾਡਾ ਦੇਸ਼ 1100 ਸਾਲ ਇਸ ਕਰਕੇ ਗੁਲਾਮ ਰਿਹਾ। ਵੈਸੇ ਮੈਂ ਤਾਂ ਹੁਣ ਵੀ ਆਜ਼ਾਦ ਨਹੀਂ ਮੰਨਦਾ, ਮਾਨਸਿਕ ਤੌਰ ਤੇ ਅਸੀਂ ਅਜੇ ਵੀ ਗੁਲਾਮ ਹਾਂ। ਜਿਹੜੇ ਤਕੜੇ ਲੋਕ ਸਨ, ਜਿਹੜੇ ਹੱਥੀਂ ਕਾਰ ਕਰਨ ਵਾਲੇ ਲੋਕ ਸਨ, ਜਿਹੜੇ ਸਰੀਰਕ ਤੌਰ ਤੇ ਤਕੜੇ ਸੀ, ਉਹਨਾਂ ਨੂੰ ਗਿਆਨ ਹੀ ਨਹੀਂ ਦਿੱਤਾ, ਉਹਨਾਂ ਨੂੰ ਮੰਦਰਾਂ ਵਿੱਚ ਨਹੀਂ ਵੜਨ ਦਿੱਤਾ। ਕਹਿੰਦੇ ਜਦੋਂ ਨਾਮਦੇਵ ਜੀ ਉੱਥੇ ਗਏ ਤਾਂ ਫੜ ਕੇ ਬਾਹਰ ਕੱਢ ਦਿੱਤਾ, ਪਰ ਉਸ ਪ੍ਰਭੂ ਨੇ ਐਸਾ ਕਰਿਸ਼ਮਾ ਕੀਤਾ ਕਿ ਦਿਹਰੇ ਘੁੰਮ ਗਿਆ, ਕਿ ਪਿੱਠ ਦੇ ਦਿੱਤੀ ਉਹਨਾਂ ਨੂੰ। ਸਮਝ ਗਏ ਲੋਕ, ਕਿਉਂਕਿ ਉਹਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਸੀ। ਇਸ ਕਰਕੇ ਮਾਰੇ ਕਹਿੰਦੇ ਭਾਈ ਉਹਨਾਂ ਨੂੰ ਛੱਡ ਕੇ ਉਸ ਪ੍ਰਭੂ ਨੇ ਨਾਮਦੇਵ ਵੱਲ ਮੁਖ ਕੀਤਾ ਤੇ ਨਾਮਦੇਵ ਲਿਆ ਮੁਖ ਲਾਏ, ਨਾਮਦੇਵ ਨੂੰ ਆਪਣੇ ਮੁਖ ਨਾਲ ਲਾ ਲਿਆ, ਭਾਵ ਆਪਣੇ ਨਾਲ ਜੋੜ ਲਿਆ।
ਹਾਂਜੀ।
ਜਿਤਨੇ ਭਗਤ ਹਰ ਸੇਵਕਾ,
ਜਿਤਨੇ ਭਗਤ ਹਰ ਸੇਵਕਾ,
ਭਗਤ ਹਰ ਸੇਵਕਾ,
ਮੁਖ 68 ਤੀਰਥ ਤਿਨ ਤਿਲਕ ਕਢਾਏ।
ਮੁਖ 68 ਤੀਰਥ ਤਿਨ ਤਿਲਕ ਕਢਾਏ।
68 ਤੀਰਥ ਤਿਨ,
ਜਨ ਨਾਨਕ ਤਿਨ ਕੋ ਅਨਦਿਨ ਪਰਸੇ,
ਜਨ ਨਾਨਕ ਤਿਨ ਕੋ ਅਨਦਿਨ ਪਰਸੇ,
ਜੇ ਕਿਰਪਾ ਕਰੇ ਹਰ ਰਾਏ।
ਜੇ ਕਿਰਪਾ ਕਰੇ ਹਰਿ ਰਾਏ।
ਜਿਤਨੇ ਭਗਤ ਹਰ ਸੇਵਕਾ, ਮੁਖ 68 ਤੀਰਥ ਤਿਨ ਤਿਲਕ ਕਢਾਏ। ਇੱਕ ਦੀ ਗੱਲ ਨਹੀਂ, ਮਗਰ ਜਿੰਨੇ ਵੀ ਉਹਦੇ ਭਗਤ ਨੇ, ਉਸ ਪ੍ਰਭੂ ਦੇ ਸੇਵਕ ਨੇ। ਲੋਕ ਤੀਰਥਾਂ ਤੇ ਜਾਂਦੇ ਨੇ, ਕਹਿੰਦੇ ਤੀਰਥ ਤੇ ਆਪ ਉਹਨਾਂ ਦਰਸ਼ਨਾਂ ਨੂੰ ਲੋਚਦੇ ਨੇ, ਤੀਰਥ ਤੇ ਆਪ ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨਾਂ ਨੂੰ ਲੋਚਦੇ ਨੇ। ਤਿਲਕ ਕੱਢਣਾ ਭਾਵ ਉਹ ਤੇ ਆਪ ਉਹਨਾਂ ਦੇ ਮੱਥੇ ਲੱਗਣਾ ਚਾਹੁੰਦੇ ਨੇ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਜਨ ਨਾਨਕ ਤਿਨ ਕੋ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰ ਰਾਏ। ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ, ਹੇ ਪ੍ਰਭੂ ਜੀ, ਜੇ ਕਿਤੇ ਤੁਸੀਂ ਕਿਰਪਾ ਕਰਦੇ ਹੋ, ਬਖਸ਼ਿਸ਼ ਕਰਦੇ ਹੋ, ਮੈਂ ਤੇ ਹਰ ਰੋਜ਼ ਹੀ ਇਹੋ ਜਿਹੇ ਗੁਰਮੁਖ ਪਿਆਰੇ ਜਿਹੜੇ ਤੇਰਾ ਨਾਮ ਨਾਲ ਭਿੱਜੇ ਹੋਏ ਨੇ, ਜਿਹੜੇ ਤੇਰੇ ਨਾਮ ਜਪਦੇ ਨੇ, ਮੈਂ ਤੇ ਹਰ ਰੋਜ਼ ਹੀ ਉਹਨਾਂ ਦੇ ਦਰਸ਼ਨਾਂ ਨੂੰ ਲੋਚਦਾ, ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਕਰਨੇ ਲੋਚਦਾ ਹਾਂ। ਜੇ ਕਿਤੇ ਤੁਸੀਂ ਕਿਰਪਾ ਕਰਦੇ ਹੋ, ਬਖਸ਼ਿਸ਼ ਕਰਦੇ ਹੋ, ਕਿਉਂਕਿ ਤੁਹਾਡੀ ਕਿਰਪਾ ਤੋਂ ਬਿਨਾਂ, ਤੁਹਾਡੀ ਬਖਸ਼ਿਸ਼ ਤੋਂ ਬਿਨਾਂ ਉਹਨਾਂ ਗੁਰਮੁਖ ਪਿਆਰਿਆਂ ਦੇ ਦਰਸ਼ਨ ਨਹੀਂ ਹੁੰਦੇ ਜੀ। ਹਾਂਜੀ।
ਸੂਹੀ ਮਹੱਲਾ ਚੌਥਾ।
ਸੂਹੀ ਮਹਲਾ ਚੌਥਾ।
ਤਿਨ ਅੰਤਰ ਹਰ ਆਰਾਧਿਆ,
ਤਿਨ ਅੰਤਰ ਹਰ ਆਰਾਧਿਆ,
ਜਿਨ ਕੋ ਤੁਰ ਲਿਖਿਆ ਲਿਖਤ ਲਿਲਾਰਾ।
ਜਿਨ ਕਾ ਤੁਰ ਲਿਖਿਆ ਲਿਖਤ ਲਿਲਾਰਾ।
ਤਿਨ ਕੀ ਬਖੀਲੀ ਕੋਈ ਕਿਆ ਕਰੇ,
ਤਿਨ ਕੀ ਵਕੀਲੀ ਕੋਈ ਕਿਆ ਕਰੇ,
ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ।
ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ।
ਹਰ ਹਰ ਧਿਆਏ ਮਨ ਮੇਰੇ,
ਹਰ ਹਰ ਧਿਆਏ ਮਨ ਮੇਰੇ,
ਮਨ ਹਰ ਮਨ ਧਿਆਏ ਹਰ।
ਮਨ ਧਿਆਏ ਹਰ।
ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ।
ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰਾ।
ਰਹਾਉ।
ਰਹਾਉ।
ਸੂਹੀ ਮਹੱਲਾ ਚੌਥਾ। ਤਿਨੀ ਅੰਤਰ ਹਰਿ ਆਰਾਧਿਆ, ਜਿਨ ਕੋ ਧੁਰ ਲਿਖਿਆ ਲਿਖਤ ਲਿਲਾਰਾ।
ਹੁਣ ਮਹਾਰਾਜ ਕਹਿੰਦੇ ਭਾਈ ਅਰਾਧਿਆ ਅੰਦਰੋਂ ਹਿਰਦੇ ਤੋਂ ਉਹਨਾਂ ਨਹੀਂ ਆਏ ਜਿਨ੍ਹਾਂ ਨੇ ਧੁਰੋਂ ਲਿਖਤ ਲਾਟ ਉਸ ਮਾਲਕ ਵੱਲੋਂ ਜਿਨ੍ਹਾਂ ਉੱਤੇ ਬਖਸ਼ਿਸ਼ ਹੋਈ, ਉਹਨਾਂ ਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ। ਧੁਰ ਅੰਦਰ ਤੱਕ ਜਿਨ੍ਹਾਂ ਉੱਤੇ ਕਿਰਪਾ ਹੋਈ, ਬਖਸ਼ਿਸ਼ ਹੋਈ। ਲਿਖਤ ਲਲਾਟ ਤੋਂ ਭਾਵ ਹੈ ਮੱਥੇ ਦੇ ਲਲਾਟ, ਭਾਵ ਦਿਮਾਗ ਵਿੱਚ ਪੂਰੀ ਤਰ੍ਹਾਂ ਜਿਨ੍ਹਾਂ ਦੇ ਬੈਠ ਗਈ ਇਹ ਗੱਲ, ਧੁਰੋਂ ਬਖਸ਼ਿਸ਼, ਉਹ ਹੀ ਉਸ ਨੂੰ ਅਰਾਧਦੇ ਨੇ, ਉਹ ਹੀ ਉਹਨੂੰ ਸਿਮਰਦੇ ਨੇ। ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਤੇ ਉਹਨਾਂ ਦੀ ਨਿੰਦਿਆ ਕੋਈ ਕੀ ਕਰੇਗਾ ਜਿਨ੍ਹਾਂ ਦਾ ਅੰਗ ਕਰਨਾ ਭਾਵ ਜਿਨ੍ਹਾਂ ਦੇ ਵੱਲ ਵਾਹਿਗੁਰੂ ਅਕਾਲ ਪੁਰਖ ਆਪ ਹੈ, ਉਹ ਕਰਤਾ ਪੁਰਖ ਆਪ ਹੈ, ਉਹਨਾਂ ਦੀ ਨਿੰਦਿਆ ਕਰਕੇ ਕੋਈ ਕੀ ਕਰ ਲਏਗਾ? ਫਿਰ ਉਹਨਾਂ ਦੀ ਬਖੀਲੀ ਕਰਕੇ ਕੋਈ ਕੀ ਕਰ ਲਏਗਾ? ਕਹਿੰਦੇ ਕੋਈ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ। ਹਰ ਹਰ ਧਿਆਏ ਮਨ ਮੇਰੇ, ਮਨ ਧਿਆਏ ਹਰ, ਜਨਮ ਜਨਮ ਕੇ ਸਭ ਦੁੱਖ ਨਿਵਾਰਨ ਹਾਰਾ। ਵੇਖੋ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਪੂਰੀ ਹੀ ਦ੍ਰਿੜਤਾ ਨਾਲ ਮਨ ਨੂੰ ਸੰਬੋਧਨ ਹੋ ਕੇ ਕਿ ਹਰ ਹਰ ਧਿਆਏ ਮਨ ਮੇਰੇ, ਐ ਮਨਾ ਉਸ ਪ੍ਰਭੂ ਦੇ ਨਾਮ ਨੂੰ ਬਾਰ-ਬਾਰ ਬਾਰ-ਬਾਰ ਜਪਣਾ ਕਰ। ਮਨ ਧਿਆਏ, ਮਨ ਧਿਆਏ ਹਰ, ਫਿਰ ਕਹਿੰਦੇ ਨੇ ਮਨਾ ਉਸ ਹਰੀ ਨੂੰ ਧਿਆਉਣਾ ਕਰ, ਜਨਮ ਜਨਮ ਕੇ ਸਭ ਦੁੱਖ ਨਿਵਾਰਨ ਹਾਰਾ। ਉਹ ਹਰੀ ਇਹ ਜੰਮਣ ਮਰਨ ਦੇ ਸਾਰੇ ਜਿਹਨੇ ਦੁੱਖ ਨੇ ਨਾ, ਉਹਨਾਂ ਨੂੰ ਦੂਰ ਕਰਨ ਵਾਲਾ ਹੈ, ਉਹਦੇ ਵਿੱਚ ਸਮਰੱਥਾ ਹੈ। ਇਹ ਉਹ ਜੰਮਣ ਮਰਨ ਦੇ ਗੇੜ ਚੋਂ ਕੱਢਣ ਦੀ ਸਮਰੱਥਾ ਰੱਖਦਾ ਹੈ, ਯੋਗਤਾ ਰੱਖਦਾ ਇਹ। ਇਸ ਕਰਕੇ ਪ੍ਰਮਾਤਮਾ ਦੇ ਨਾਮ ਨੂੰ ਜਪਣਾ ਕਰ। ਹਾਂਜੀ।
ਧੁਰ ਭਗਤ ਜਨਾ ਕੋ ਬਖਸ਼ਿਆ,
ਭਗਤ ਜਨਾ ਕੋ ਬਖਸ਼ਿਆ,
ਹਰਿ ਅੰਮ੍ਰਿਤ ਭਗਤ ਭੰਡਾਰਾ।
ਹਰ ਅੰਮ੍ਰਿਤ ਭਗਤ ਭੰਡਾਰਾ।
ਮੂਰਖ ਹੋਵੇ ਸੋ ਉਨ ਕੀ ਰੀਸ ਕਰੇ,
ਮੂਰਖ ਹੋਵੈ ਸੋ ਉਨ ਕੀ ਰੀਸ ਕਰੇ,
ਤਿਸ ਹਲਤ ਪਲਤ ਮੋਹਕਾਰਾ।
ਹਲਤ ਪਲਤ ਮੋਹਕਾਰਾ।
ਧੁਰ ਭਗਤ ਜਨਾ ਕੋ ਬਖਸ਼ਿਆ, ਹਰਿ ਅੰਮ੍ਰਿਤ ਭਗਤ ਭੰਡਾਰਾ। ਉਸ ਮਾਲਕ ਨੇ, ਉਸ ਪ੍ਰਭੂ ਨੇ ਆਪਣੀਆਂ ਭਗਤਾਂ ਨੂੰ ਧੁਰ ਤੋਂ, ਧੁਰ ਦਰਗਾਹੋਂ ਉਸ ਮਾਲਕ ਵੱਲੋਂ ਹੀ ਇਹ ਭਗਤੀ ਦਾ ਭੰਡਾਰ ਬਖਸ਼ਿਸ਼ ਕੀਤਾ ਹੈ। ਕਿਉਂਕਿ ਉਹ ਜਿਹੜੇ ਗੁਰਮੁਖ ਪਿਆਰੇ ਨੇ ਆਪਣੀ ਰੌਂ ਵਿੱਚ, ਆਪਣੀ ਆਨੰਦ ਵਿੱਚ ਜਿਉਂਦੇ ਨੇ। ਤੇ ਫਿਰ ਜਿਹੜਾ ਮਨਮੁਖ ਹੈ ਨਾ, ਇਹ ਸਾਡੇ ਦੇਸ਼ ਵਿੱਚ ਖਾਸ ਕਰਕੇ ਬਿਮਾਰੀ ਹੈ। ਅਸੀਂ ਓਰੀਜਨਲ ਨਾਲੋਂ ਜਿਹੜੀ ਡੁਪਲੀਕੇਟ ਹੈ ਉਹ ਨਾਲ ਦੀ ਨਾਲ ਹੀ ਕੱਢ ਦਿੰਦੇ ਹਾਂ। ਰੀਸ ਕਰਨਾ, ਜੇ ਕੋਈ ਕਹੇ ਕਿ ਦਸਮ ਪਾਤਸ਼ਾਹ ਦੇ ਪੋਸ਼ਾਕ ਪਾ ਕੇ ਉਹ ਦਸਮ ਪਾਤਸ਼ਾਹ ਬਣ ਜਾਏਗਾ, ਨਹੀਂ ਬਣ ਸਕਦਾ। ਉਹ ਕਿਵੇਂ ਬਣ ਜਾਏਗਾ ਉਸ ਤਰ੍ਹਾਂ ਦਾ? ਉਹਨਾਂ ਦਾ ਜੀਵਨ ਕਿੱਥੋਂ ਲੈ ਆਏਗਾ? ਇਕੱਲਾ ਪੋਸ਼ਾਕ ਪਾਉਣ, ਜੇ ਖੋਤੇ ਦੇ ਗਲ ਵਿੱਚ ਚਿੱਟਾ ਕੋਟ ਪਾ ਦਈਏ ਨਾ, ਉਹ ਡਾਕਟਰ ਨਹੀਂ ਬਣਨ ਲੱਗਾ। ਇੱਥੇ ਹੁਣ ਮੈਂ ਕਹਿੰਦਾ ਮੂਰਖ ਹੋਵੈ ਸੋ ਉਨਕੀ ਰੀਸ ਕਰੇ, ਤਿਨ ਹਲਤ ਪਲਤ ਮੋਹ ਕਾਰਾ। ਉਹ ਭਾਈ ਮੂਰਖ ਹੈ ਫਿਰ ਜਿਹੜਾ ਉਹਨਾਂ ਗੁਰਮੁਖ ਪਿਆਰਿਆਂ ਦੀ ਰੀਸ ਕਰਦਾ, ਇੱਥੇ ਵੀ ਤੇ ਅੱਗੇ ਵੀ। ਕਹਿੰਦੇ ਮੂੰਹ ਕਾਲਾ ਹੀ ਕਰਾਉਂਦਾ, ਹੋਰ ਕੁਝ ਨਹੀਂ ਮਿਲਣਾ ਉਹਨੂੰ। ਹਾਂਜੀ।
ਸੇ ਭਗਤ ਸੇ ਸੇਵਕਾ,
ਸੇ ਭਗਤ ਸੇ ਸੇਵਕਾ,
ਜਿਨਾ ਹਰ ਨਾਮ ਪਿਆਰਾ।
ਜਿਨਾ ਹਰ ਨਾਮ ਪਿਆਰਾ।
ਤਿਨ ਕੀ ਸੇਵਾ ਤੇ ਹਰ ਪਾਈਐ,
ਤਿਨ ਕੀ ਸੇਵਾ ਤੇ ਹਰ ਪਾਈਐ।
ਸਿਰ ਨਿੰਦਕ ਕੈ ਪਵੈ ਛਾਰਾ।
ਸਿਰ ਨਿੰਦਕ ਕੈ ਪਵੈ ਛਾਰਾ।
ਸੇ ਭਗਤ ਸੇ ਸੇਵਕਾ, ਜਿਨਾ ਹਰ ਨਾਮ ਪਿਆਰਾ। ਰਹਿਰਾਸ ਵਿੱਚ ਹਰ ਰੋਜ਼ ਚੌਥੇ ਪਾਤਸ਼ਾਹ ਦੇ ਇਹ ਬੋਲ ਪੜ੍ਹਦੇ ਹਾਂ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤ।
ਹਰ ਭਗਵੰਤ।
ਕੋਈ ਖਾਸ ਡੈਫੀਨੇਸ਼ਨ ਨਹੀਂ ਵੀ ਭਗਤ ਕੌਣ ਹੈ, ਵੀ ਜਿਹਦੇ ਗਲ 'ਚ ਮਾਲਾ ਪਾਈ ਹੈ, ਜਿਹਦੇ ਚਿੱਟਾ ਚੋਲਾ ਪਾਇਆ, ਜਿਹਦੇ ਕਾਲਾ ਪਾਇਆ ਜਾਂ ਪੀਲਾ ਪਾਇਆ, ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੱਗ ਸਿੱਧੀ ਬੰਨੀ ਹੈ ਕਿ ਪੁੱਠੀ ਬੰਨੀ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦਾ। ਇੱਥੇ ਹੁਣ ਮੈਂ ਕਹਿੰਦਾ ਸੇ ਭਗਤ ਸੇ ਸੇਵਕਾ, ਉਹ ਹੀ ਭਗਤ ਨੇ, ਉਹ ਹੀ ਸੇਵਕ ਨੇ, ਜਿਨ੍ਹਾਂ ਹਰ ਨਾਮ ਪਿਆਰਾ, ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰਾ। ਉਹਨਾਂ ਦੀ ਸੇਵਾ ਕੀਤਿਆਂ ਹੀ, ਭਾਵ ਉਹਨਾਂ ਨਾਲ ਜੁੜ ਕੇ, ਉਹਨਾਂ ਨਾਲ ਮਿਲ ਕੇ ਹੀ ਹਰੀ ਦੀ ਪ੍ਰਾਪਤੀ ਹੁੰਦੀ ਹੈ ਤੇ ਨਿੰਦਕਾਂ ਦੇ ਸਿਰ ਵਿੱਚ ਤੇ ਸੁਆਹ ਹੀ ਪੈਂਦੀ ਹੈ ਭਾਈ, ਕਿਉਂਕਿ ਨਿੰਦਿਆ ਕਰਨ ਵਾਲੇ ਬੜਾ ਕੁਝ ਕਰਦੇ ਨੇ, ਉਹਨਾਂ ਪੱਲੇ ਹੋਰ ਕੁਝ ਵੀ ਨਹੀਂ ਪੈਂਦਾ, ਉਹਨਾਂ ਪੱਲੇ ਸੁਆਹ ਹੀ ਪੈਂਦੀ, ਹੋਰ ਕੁਝ ਵੀ ਨਾ ਪਿਆ। ਹਾਂਜੀ।
ਜਿਸ ਘਰ ਵਿਰਤੀ ਸੋਈ ਜਾਣੈ,
ਜਿਸ ਘਰ ਬਿਰਤੀ ਸੋਈ,
ਘਰ ਬਿਰਤੀ ਸੋਈ ਜਾਣੈ,
ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ।
ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ।
ਚੌ ਪੀੜੀ ਆਦ ਜੁਗਾਦ ਬਖੀਲੀ ਕਿਨੈ ਨ ਪਾਇਓ,
ਪੀੜੀ ਆਦ ਜੁਗਾਦ ਬਖੀਲੀ ਕਿਨੈ ਨ ਪਾਇਓ।
ਹਰ ਸੇਵਕ ਪਾਏ ਨਿਸਤਾਰਾ।
ਸੇਵਕ ਪਾਏ ਨਿਸਤਾਰਾ।
ਜਿਸ ਘਰ ਬਿਰਤੀ ਸੋਈ ਜਾਣੈ, ਜਗਤ ਗੁਰੂ ਨਾਨਕ ਪੂਛ ਕਰੋ ਵਿਚਾਰਾ।
ਚੌ ਪੀੜੀ ਆਦ ਜੁਗਾਦ ਬਖੀਲੀ ਕਿਨੈ ਨਾ ਪਾਇਓ, ਹਰ ਸੇਵਕ ਭਾਏ ਨਿਸਤਾਰਾ। ਤੇ ਮਹਾਰਾਜ ਇਸ਼ਾਰਾ ਕਰਦੇ ਨੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਚੌਥੀ ਪੀੜ੍ਹੀ ਆਪਣੇ ਤੱਕ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਗੱਦੀ ਦਿੱਤੀ, ਉਹ ਕੋਈ ਇਸ ਕਰਕੇ ਨਹੀਂ ਦਿੱਤੀ ਕਿ ਮੇਰਾ ਅੱਗੋਂ ਮੇਰਾ ਬੇਟਾ ਹੈ ਜਿਹੜਾ ਉਹਦੇ ਯੋਗ ਤਖਤ ਬਹਿ ਤਖਤ ਹੈ ਲਾਇਕ, ਯੋਗਤਾ ਨਾਲ। ਹਜੇ ਕਿ ਬਾਬਾ ਸ੍ਰੀ ਚੰਦ ਗੁਰੂ ਨਾਨਕ ਸਾਹਿਬ ਦੇ ਵੱਡੇ ਪੁੱਤਰ, ਰਿੱਧੀਆਂ ਸਿੱਧੀਆਂ ਦੇ ਮਾਲਕ, ਪਰ ਗੁਰਮਤਿ ਅਨੁਸਾਰ ਨਹੀਂ, ਗੁਰੂ ਦੀ ਮੱਤ ਦੇ ਅਨੁਸਾਰ ਉਹਨੇ ਆਪਣਾ ਜੀਵਨ ਨਹੀਂ ਜਿਉਇਆ, ਇਸ ਕਰਕੇ ਗੱਦੀ ਦੇ ਹੱਕਦਾਰ ਨਹੀਂ ਸਨ। ਪਰ ਅੱਜ ਅਸੀਂ ਫਿਰ ਉਧਰ ਨੂੰ ਤੁਰ ਪਏ ਹੋਏ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਕੀ ਸਮਝਾਇਆ ਉਹ ਅਸੀਂ ਭੁੱਲ ਗਏ। ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਨੇ ਆ ਜੋ ਆਪਾਂ ਕਰਮ ਲੱਗੇ ਹੋਏ ਆ ਕਰਨ, ਇਹ ਉਹਨਾਂ ਦੀ ਬਖਸ਼ਿਸ਼ ਹੈ। ਇੱਥੇ ਹੁਣ ਗੱਲ ਨੂੰ ਪੂਰਾ ਕਰ ਲਈਏ ਆਪਾਂ। ਦਾਸ ਨੂੰ ਜਦੋਂ ਸੋਝੀ ਆਈ, ਉਸ ਮਾਲਕ ਨੇ ਦਿੱਤੀ ਬਖਸ਼ਿਸ਼ ਕੀਤੀ ਕਿ ਸਹੀ ਮਾਇਨੇ ਵਿੱਚ ਜਿਹੜਾ ਪ੍ਰਚਾਰ ਹੈ ਉਹਦਾ ਪ੍ਰਚਾਰ ਦਾ ਮੁੱਖ ਕਾਰਨ ਕੀ ਹੈ, ਮੁੱਖ ਢੰਗ ਕੀ ਹੈ। ਤਾਂ ਬਾਣੀ ਪੜ੍ਹਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ, ਇਤਿਹਾਸ ਪੜ੍ਹਦਿਆਂ ਹੋਇਆਂ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਇਸ ਗੱਲ ਦਾ ਸਾਹਮਣਾ ਕਰਨਾ ਪਿਆ, ਇੱਕ ਬਹੁਤ ਵੱਡਾ ਟਾਕਰਾ ਸੀ ਬਾਬਾ ਸ੍ਰੀ ਚੰਦ, ਕਿਉਂਕਿ ਦੁਨੀਆ ਜਿਹੜੀ ਹੈ ਉਹ ਉੱਪਰਲੀਆਂ ਉੱਪਰਲੀਆਂ ਗੱਲਾਂ ਨੇ, ਜਿਹੜੀਆਂ ਉੱਪਰਲੇ ਉੱਪਰਲੇ ਵਿਖਾਵੇ ਨੇ, ਇੱਕ ਚਮਕ ਦਮਕ ਹੈ, ਉਧਰ ਨੂੰ ਛੇਤੀ ਭੱਜਦੀ ਹੈ। ਚੰਗੇ ਚੰਗੇ ਰਾਜੇ ਮਹਾਰਾਜੇ ਬਾਬਾ ਸ੍ਰੀ ਚੰਦ ਦੇ ਚਰਨਾਂ ਤੇ ਆ ਕੇ ਡਿੱਗਦੇ ਸਨ, ਕਿਉਂਕਿ ਉਹ ਲੋਕ ਪਦਾਰਥਾਂ ਨਾਲ ਜੁੜੇ ਹੋਏ ਨੇ। ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਰੰਭਤਾ ਕੀਤੀ ਕਿ ਜਦ ਤੱਕ ਅਸੀਂ ਬਾਣੀ ਨਾਲ ਨਹੀਂ ਜੁੜਾਂਗੇ ਤਦ ਤੱਕ ਸਾਡੇ ਨਾਲ ਇੰਝ ਹੀ ਹੁੰਦਾ ਰਹੇਗਾ। ਸਾਨੂੰ ਜਿਹੜਾ ਮਰਜ਼ੀ ਉਂਗਲੀ ਲਾਏ ਲੈ ਜਾਂਦਾ ਵੀ ਉੱਥੇ ਜਾ ਕੇ ਵੇਖ। ਅਸੀਂ ਬਾਹਰਲੇ ਝਲਕਾਰਿਆਂ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਹਾਂ ਵੀ ਇੰਨੀ ਦੁਨੀਆ ਉੱਥੇ ਜਾਂਦੀ ਹੈ, ਇੰਨੀ ਦੁਨੀਆ ਉੱਥੇ ਜਾਂਦੀ, ਅਸੀਂ ਵੀ ਜਾਣ ਲੱਗ ਜਾਂਦੇ ਹਾਂ, ਕਿਉਂਕਿ ਭੇਡਾਂ ਦੇਖਾ ਦੇਖੀ ਸਭ ਕਰੇ, ਮਨਮੁਖ ਬੂਝ ਨਾ ਪਾਏ। ਉਹਨਾਂ ਨੇ ਫਿਰ ਇਹ ਆਰੰਭਤਾ ਕੀਤੀ santhiya, ਵਿਚਾਰ ਨਾਲ, ਸਹਿਜ ਨਾਲ। ਜਦੋਂ ਇਹ santhiya ਦੇਣੀ ਸ਼ੁਰੂ ਕੀਤੀ ਗੁਰਸਿੱਖਾਂ ਨੂੰ, ਬੱਚਿਆਂ ਨੂੰ, ਬੀਬੀਆਂ ਨੂੰ, ਉਹ ਇੱਥੋਂ ਤੱਕ ਵੱਧਦੀ ਵੱਧਦੀ ਵੱਧ ਗਈ ਕਿ ਤੀਜੇ ਪਾਤਸ਼ਾਹ ਮਹਾਰਾਜ ਨੇ 52 ਪੀੜ੍ਹੇ ਥਾਪੇ। ਭਾਵ ਸਾਡੇ ਪ੍ਰਚਾਰਕ ਜਿਹੜੇ ਪ੍ਰਚਾਰ ਕਰਨ ਵਾਲੇ ਸਨ ਉਹ 52 ਸੀ ਮੁੱਖ ਪ੍ਰਚਾਰਕ। ਉਹਨਾਂ ਮੁੱਖ ਪ੍ਰਚਾਰਕਾਂ ਵਿੱਚੋਂ 52 ਵਿੱਚੋਂ 26 ਬੀਬੀਆਂ ਸੀ। ਬੀਬੀਆਂ ਨੇ ਪ੍ਰਚਾਰ ਦਾ ਕੰਮ ਆਰੰਭ ਕੀਤਾ। ਤੀਜੇ ਪਾਤਸ਼ਾਹ ਨੇ ਇਹ ਬਾਣੀ ਦੇ ਆਧਾਰ ਦੇ ਉੱਤੇ ਚੌਥੇ ਪਾਤਸ਼ਾਹ ਨੂੰ ਚੁਣਿਆ। ਆਪਾਂ ਸਾਰੇ ਜਾਣਦੇ ਹਾਂ ਇਸ ਗੱਲ ਨੂੰ ਕਿ ਭਾਈ ਦਾਤੂ ਹੋਰਾਂ ਨੇ ਤੀਜੇ ਪਾਤਸ਼ਾਹ ਨੂੰ ਲੱਤ ਵੀ ਮਾਰੀ ਸੀ।
ਚੌਥੇ ਪਾਤਸ਼ਾਹ ਸਾਹਿਬ ਦੇ ਕੋਲ ਜਦੋਂ ਬਾਬਾ ਸ੍ਰੀ ਚੰਦ ਹੁਰੀ ਆਏ ਤਾਂ ਉਹਨਾਂ ਨੇ ਵੀ ਇੱਕ ਟੀਚਰ ਕੀਤੀ ਸੀ ਕਿ ਗੁਰਮੁਖਾ ਐਡੀ ਐਡੀ ਦਾੜ੍ਹੀ ਕਿਉਂ ਵਧਾਈ ਏ, ਇਹਦਾ ਕੀ ਫਾਇਦਾ ਹੈ? ਤਾਂ ਮਹਾਰਾਜ ਨੇ ਕਿਹਾ ਤੁਹਾਡੇ ਜਿਹੇ ਗੁਰਮੁਖਾਂ ਦੇ, ਤੁਹਾਡੇ ਜਿਹੇ ਮਹਾਂਪੁਰਸ਼ਾਂ ਦੇ ਪੈਰ ਝਾੜਨ ਵਾਸਤੇ। ਉਦੋਂ ਵੀ ਸਹਿਜੇ ਇਹ ਗੱਲ ਕਹਿ ਦਿੱਤੀ ਉਹਨਾਂ ਨੇ ਕਿ ਤੁਹਾਡੀ ਇਹ ਨਿਮਰਤਾ ਸਾਡੇ ਕੋਲੋਂ ਗਰੀਬੀ ਖੋਹ ਕੇ ਲੈ, ਸਾਡੇ ਕੋਲੋਂ ਇਹ ਗੱਦੀ ਖੋਹ ਕੇ ਲੈ ਗਈ। ਸੋ ਇਹ ਜੀਵਨ ਦੀ ਜਾਂਚ ਸਿਖਾਉਂਦਿਆਂ ਸਿਖਾਉਂਦਿਆਂ ਉਹਨਾਂ ਦੀਆਂ ਲੋਕਾਂ ਨੇ ਬੜਾ ਕੁਝ ਕਿਹਾ, ਅੱਜ ਵੀ ਚੰਗਾ ਨਹੀਂ ਲੱਗਦਾ। ਤੇ ਇਹਦੇ ਵਿੱਚ ਸਾਡੀ ਆਪਣੀ ਨਿਕੰਮਪੁਣਾ ਹੈ, ਸਾਡਾ ਆਪਣਾ, ਮੈਂ ਕਹਿ ਦੇਣਾ ਸਾਡੀ ਆਪਣੀ ਕਮਜ਼ੋਰੀ ਹੈ ਕਿ ਅਸੀਂ ਦੱਸਿਆ ਹੀ ਨਹੀਂ ਕਿ ਇਹ ਖਜ਼ਾਨਾ ਜਿਹਨੂੰ ਤੁਸੀਂ ਐਵੇਂ ਮੱਥਾ ਟੇਕੀ ਜਾਂਦੇ ਹੋ, ਇਹਦੇ ਵਿੱਚ ਹੈ ਕੀ ਹੈ। ਇਸ ਕਰਕੇ ਪੜ੍ਹਨਾ ਗੁਣਨਾ ਇਹ ਜ਼ਰੂਰੀ ਸੀ, ਇਹਨੂੰ ਵਿਚਾਰਨਾ ਜ਼ਰੂਰੀ ਸੀ। ਪੰਚਮ ਪਾਤਸ਼ਾਹ ਨੇ ਇਸ ਕਰਕੇ ਬਾਣੀ ਵਿੱਚ ਦਰਜ ਕੀਤਾ ਕਿ ਡਿੱਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਜਦ ਤੱਕ ਸ਼ਬਦ ਦੀ ਵਿਚਾਰ ਨਹੀਂ ਕਰਾਂਗੇ, ਜਾਣਾਂਗੇ ਨਹੀਂ, ਤਦ ਤੱਕ ਅਸੀਂ ਧੱਕੇ ਖਾਈ ਜਾਵਾਂਗੇ, ਤਦ ਤੱਕ ਧੱਕੇ ਖਾਈ ਜਾਵਾਂਗੇ। ਹੁਣ ਇੱਥੇ ਵੀ ਚੌਥੇ ਪਾਤਸ਼ਾਹ ਨੇ ਉਧਰ ਨੂੰ ਇਸ਼ਾਰਾ ਕੀਤਾ, ਜਿਸ ਘਰ ਵਿਰਤੀ ਸੋਈ ਜਾਣੈ। ਮਹਾਰਾਜ ਕਹਿੰਦੇ ਜਿਸ ਘਰ ਵਿੱਚ ਇਹ ਗੱਲ ਵਰਤੀ ਉਹ ਜਾਣਦਾ, ਇਹ ਸਾਰਾ ਸੰਸਾਰ ਜਾਣਦਾ, ਗੁਰੂ ਘਰ ਵਿੱਚ ਇਹ ਗੱਲਾਂ ਵਰਤੀਆਂ ਨੇ ਜਿਹੜੀਆਂ ਮੈਂ ਹੁਣ ਸਾਂਝੀਆਂ ਕੀਤੀਆਂ ਤੁਹਾਡੇ ਨਾਲ। ਕਹਿੰਦੇ ਸਾਰਾ ਵਰਤਾਰਾ ਹੋਇਆ, ਨਿੰਦਿਆ ਬਖੀਲੀ ਬੜਾ ਕੁਝ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਲੋਕਾਂ ਨੇ ਭੂਤਨਾ ਬੇਤਾਲਾ ਬੜਾ ਕੁਝ ਕਿਹਾ, ਚੌਥੇ ਪਾਤਸ਼ਾਹ ਮਹਾਰਾਜ ਜੀ ਨੂੰ ਬੜਾ ਕੁਝ ਕਿਹਾ, ਤੀਜੇ ਪਾਤਸ਼ਾਹ ਨੂੰ ਲੋਕਾਂ ਨੇ ਬੜਾ ਕੁਝ ਕਿਹਾ ਕਿ ਆਪਣੇ ਜਵਾਈ ਕੋਲੋਂ ਟੋਕਰੀ ਢਵਾਉਂਦਾ ਹੈ, ਇਹ ਇੰਝ ਕਰਦਾ, ਉਹ ਉਹ ਕਰਦਾ, ਉਹ ਸਹੁਰਿਆਂ ਦੇ ਘਰੇ ਬੈਠਾ ਟੋਕਰੀਆਂ ਢੋਂਦਾ, ਉਹ ਆਹ ਕਰਦਾ। ਲੋਕਾਂ ਨੇ ਬੜਾ ਕੁਝ ਕਿਹਾ। ਕਹਿਣ ਲੋਕ ਤਾਂ ਬੜਾ ਕੁਝ ਕਹਿੰਦੇ, ਲੋਕਾਂ ਦਾ ਕੀ ਹੈ, ਲੋਕ ਤਾਂ ਕਹਿਣ ਲੱਗਿਆ ਬੜਾ ਕੁਝ ਕਹਿ ਦਿੰਦੇ ਨੇ। ਤੇ ਮੈਂ ਆਪਣੀ ਲਾਈਫ ਵਿੱਚ ਇਹ ਗੱਲ ਵੇਖੀ ਹੈ, ਜਿਹੜੇ ਤੁਹਾਨੂੰ ਕਹਿੰਦੇ ਨੇ ਜੇ ਤੁਸੀਂ ਸੱਚ ਦੇ ਰਾਹ 'ਚ ਚੱਲਦੇ ਹੋ ਤਾਂ ਕੁਝ ਸਮਾਂ ਪਾ ਕੇ ਤੁਹਾਨੂੰ ਕਹਿਣ ਵਾਲੇ ਤੁਹਾਡੇ ਅੱਗੇ ਝੁਕਦੇ ਹੁੰਦੇ ਨੇ। ਇਹ ਵੀ ਨਾਲ ਇੱਥੇ ਹੁਣ ਮੈਂ ਕਿਹਾ ਜਿਸ ਘਰ ਵਰਤੀ, ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰੂ ਨਾਨਕ ਪੁੱਛੋ ਕਰੋ ਵਿਚਾਰਾ। ਕਹਿੰਦੇ ਗੁਰੂ ਨਾਨਕ ਜਗਤ ਦਾ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਉਸ ਘਰ ਦੇ ਵਿੱਚ ਜੋ ਗੁਰੂ ਵਰਤਾਰਾ ਹੋਇਆ ਪੁੱਛੋ, ਵੇਖੋ, ਕਹਿੰਦੇ ਵਿਚਾਰ ਕਰਕੇ ਵੇਖੋ, ਵਿਚਾਰਾਂ ਕਰਕੇ ਵੇਖ ਲਓ ਤੁਸੀਂ। ਚੌ ਪੀੜੀ ਆਦ ਜੁਗਾਦ ਬਖੀਲੀ ਕਿਨੈ ਨਾ ਪਾਇਓ। ਇਹ ਚਾਰ ਪੀੜ੍ਹੀਆਂ ਤੱਕ, ਚੌਥੇ ਪਾਤਸ਼ਾਹ ਤੱਕ, ਆਦ ਤੋਂ ਸ਼ੁਰੂ ਤੋਂ ਲੈ ਕੇ ਨਿੰਦਕਾਂ ਨੇ ਕੁਝ ਪੱਲੇ ਨਹੀਂ ਪਾਇਆ, ਨਿੰਦਕਾਂ ਦੇ ਪੱਲੇ ਕੁਝ ਵੀ ਨਹੀਂ ਪਿਆ। ਬਸ ਹਰ ਸੇਵਕ ਭਾਈ ਨਿਸਤਾਰਾ। ਤੇ ਹਰੀ ਦੇ ਜਿਹੜੇ ਸੇਵਕ ਨੇ, ਪਿਆਰੇ ਨੇ, ਉਹ ਭਾਈ ਭਾਵਨਾ ਨਾਲ ਕਹਿੰਦੇ ਉਹਨਾਂ ਦਾ ਪਾਰ ਉਤਾਰਾ ਹੋਇਆ ਹੈ। ਇਸ ਕਰਕੇ ਆਰ ਜੁਗਾਤ ਸ਼ੁਰੂ ਤੋਂ ਹੀ ਇੰਜ ਹੁੰਦਾ ਆਇਆ ਤੇ ਇੰਜ ਹੀ ਹੁੰਦਾ ਰਹੇਗਾ। ਨਿੰਦਿਆ ਕਰਨ ਵਾਲੇ ਹਮੇਸ਼ਾ ਹੀ ਡੁੱਬਦੇ ਰਹਿਣਗੇ ਤੇ ਭਾਈ ਭਗਤੀ ਵਾਲੇ, ਪ੍ਰੇਮਾ ਭਗਤੀ ਵਾਲੇ, ਉਸ ਪ੍ਰਭੂ ਨੂੰ ਸਿਮਰਨ ਕਰਨ ਵਾਲੇ ਪਾਰ ਉਤਾਰਾ ਉਹਨਾਂ ਦਾ ਹੋਏਗਾ ਇਸ ਘਰ ਦੇ ਵਿੱਚ, ਨਿੰਦਿਆ ਕਰਨ ਵਾਲਿਆਂ ਦਾ ਨਹੀਂ। ਨਿੰਦਾ ਭਲੀ ਕਿਸੇ ਕੀ ਨਾਹੀ, ਮੂਰਖ ਮੁਗਧ ਕਰੇ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਥੋੜ੍ਹਾ ਜਿਹਾ ਧਿਆਨ ਦਈਏ, ਸਮਝੀਏ। ਮਹਾਰਾਜ ਨੇ ਇਸ਼ਾਰਾ ਕੀਤਾ ਸਾਨੂੰ ਕਿ ਸਾਡਾ ਧਿਆਨ ਜਿਹੜਾ ਹੋਣਾ ਚਾਹੀਦਾ, ਸਾਨੂੰ ਗੁਰੂ ਨੇ ਕੀ ਆਖਿਆ, ਗੁਰੂ ਨੇ ਸਾਨੂੰ ਕੀ ਆਖੀ ਹੈ, ਬਾਣੀ ਸਾਨੂੰ ਕੀ ਕਹਿ ਰਹੀ ਹੈ, ਉਹਦੇ ਮੁਤਾਬਕ ਆਪਣਾ ਜੀਵਨ ਜਿਊਈਏ। ਚੱਲ ਰਹੇ ਹਾਂ, ਕਿਤੇ ਨਾ ਕਿਤੇ ਤੇ ਪਹੁੰਚਾਂਗੇ ਰਸਤੇ ਤੇ, ਐਸੀ ਕੋਈ ਗੱਲ ਨਹੀਂ। ਉਹ ਕਦੋਂ ਕਿਰਪਾ ਕਰੇ, ਕਦੋਂ ਬਖਸ਼ਿਸ਼ ਕਰੇ, ਇਹ ਉਹਦੀ ਬਖਸ਼ਿਸ਼ ਹੈ, ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਜਿਸ ਭਾਵੈ ਤਿਸ ਦੇ।
ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਕਿਰਪਾ ਕਰੋ, ਬਖਸ਼ਿਸ਼ ਕਰੋ, ਸਾਡੀ ਮੱਤ ਥੋੜ੍ਹੀ ਹੈ, ਤੁਸੀਂ ਕਿਰਪਾ ਕਰਦੇ ਹੋ, ਬਖਸ਼ਿਸ਼ ਕਰੋ ਸੱਚੇ ਪਾਤਸ਼ਾਹ ਜੀ। ਇਹ ਬਾਣੀ ਦੇ ਅਰਥ ਸਾਡੇ ਹਿਰਦੇ ਵਿੱਚ ਵਸ ਜਾਣ ਤਾਂ ਕਿ ਸਾਨੂੰ ਜੀਵਨ ਦੀ ਜਾਚ ਆ ਸਕੇ। ਹੋਈਆਂ ਭੁੱਲਾਂ ਦੀ ਖਿਮਾ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੇਰੇ ਰਾਮ, ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ। ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ।